NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਅੱਜ ਲੁਧਿਆਣਾ ਦੇ ਜਲੰਧਰ ਬਾਈਪਾਸ ਸਥਿਤ ਅੰਬੇਡਕਰ ਭਵਨ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਜਨਮ ਦਿਹਾੜੇ ਦੇ ਉਪਲਕਸ਼ ਵਿੱਚ ਸੰਤ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਭਾਜਪਾ ਅਨੁਸੂਚਿਤ ਜਾਤੀ ਦੇ ਰਾਸ਼ਟਰੀ ਪ੍ਰਧਾਨ ਲਾਲ ਸਿੰਘ ਆਰੀਆ ਵੀ ਸ਼ਾਮਲ ਹੋਏ। ਇਸ ਸਮਾਗਮ ਵਿੱਚ ਉੱਚ ਕੋਟੀ ਦੇ ਸੰਤ ਮਹਾਂਪੁਰਖਾਂ ਨੇ ਵੀ ਸ਼ਿਰਕਤ ਕੀਤੀ ਅਤੇ ਹਾਜ਼ਰ ਸੰਗਤਾਂ ਨੂੰ ਭਗਵਾਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ, ਉਪਦੇਸ਼ ਅਤੇ ਪ੍ਰੇਰਣਾਵਾਂ ਬਾਰੇ ਜਾਣਕਾਰੀ ਦਿੱਤੀ। ਇਸ ਮੌਕੇ ਤੇ ਸੁੱਚਾ ਰਾਮ ਲੱਦੜ, ਪ੍ਰਦੇਸ਼ ਪ੍ਰਧਾਨ ਅਨੁਸੂਚਿਤ ਜਾਤੀ ਭਾਜਪਾ, ਸੰਤ ਨਿਰਮਲ ਦਾਸ ਜੌੜੇਵਾਲ, ਸੰਤ ਰਾਮ ਸੇਵਕ ਜੀ ਹਰੀਪੁਰ ਖਾਲਸਾ, ਸੰਤ ਇੰਦਰ ਸਿੰਘ ਜੀ ਇੰਦਰਦਾਸ ਜੀ ਪਿੰਡ ਸੇਖਾਂ, ਸੰਤ ਜਗੀਰ ਸਿੰਘ, ਸੰਤ ਬੇਗਮਪੁਰ ਹਰਿਆਣੇ ਵਾਲੇ, ਸੰਤ ਰਾਮਦਾਸ ਜੀ ਠੱਕਰਵਾਲ, ਗੇਜਾ ਰਾਮ ਵਾਲਮੀਕੀ ਵਾਈਸ ਪ੍ਰਧਾਨ, ਰਜੇਸ਼ ਬਾਗਾ, ਸ਼ੀਤਲ ਅੰਗੂਰਾਲ, ਪੂਰਵ ਵਿਧਾਇਕ ਰਜਨੀਸ਼ ਧੀਮਾਨ ਪ੍ਰਧਾਨ, ਅਜੇਪਾਲ ਐਸਸੀ ਮੋਰਚਾ ਪ੍ਰਧਾਨ ਲੁਧਿਆਣਾ, ਮਹਾਮੰਤਰੀ ਜਸਵੀਰ ਸਿੰਘ ਮਹਿਰਾਜ, ਨਿਰਮਲ ਨਾਹਰ, ਸੰਜੀਵ ਅਟਵਾਲ, ਪਰਮਜੀਤ ਸਿੰਘ ਕੈਂਤ, ਅਮਰਪ੍ਰੀਤ ਕੌਰ ਰਾਏ, ਰਾਸ਼ੀ ਅਗਰਵਾਲ, ਨਰਿੰਦਰ ਕੌਰ ਗਿੱਲ, ਮੇਜਰ ਅੰਜੂ ਬਾਲਾ, ਅਮਨ ਕੁਮਾਰ, ਪ੍ਰਵੀਨ ਕੁਮਾਰ, ਜਸਪਾਲ ਪੰਜ ਗਰਾਈਆਂ, ਸੂਰਜ ਭਾਣ, ਕੇਪੀ ਰਾਣਾ, ਧਰਮ ਸਿੰਘ ਫੌਜੀ, ਮਹਿੰਦਰ ਸਿੰਘ ਬਲੇਰ, ਐਡਵੋਕੇਟ ਰਾਮਜੀ ਲਾਲ ਸੁਮਨ, ਰਣਜੀਤ ਲੱਦੜ, ਕੁਨਾਲ ਗੋਇਲ, ਕਾਕਾ ਗੋਇਲ, ਗੌਤਮ ਲੱਦੜ, ਬਾਪੂ ਜੋਗਾ ਸਿੰਘ, ਰਾਧਾ ਸੁਆਮੀ ਅਤੇ ਵਿਭੋਰ ਗਰਗ ਸਮੇਤ ਕਈ ਪ੍ਰਮੁੱਖ ਹਸਤੀਆਂ ਨੇ ਭਾਗ ਲਿਆ।